ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਈ ਨੂੰ ਬਾਘਾ ਪੁਰਾਣਾ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਕੁਲਦੀਪ ਸਿੰਘ ਹੈ ਜੀ।
ਬਾਈ ਦਾ ਨਾਂ ਕੁਲਦੀਪ ਸਿੰਘ। ਬਾਈ ਆਪਣਾ ਜੇ ਘਰ ਆਉਣਾ ਹੋਵੇ ਕੀ ਐਡਰੈਸ ਹੈ ਜੀ ਆਪਣਾ?
ਪਿੰਡ ਸੁਖਾਨੰਦ, ਕੋਠੇ ਵਾਲਾ ਕੱਚਾ ਰਾਹ।
ਹਾਂਜੀ, ਠੀਕ ਹੈ ਜੀ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਜੋ ਬਾਈ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ।
ਕਿੰਨੇ ਟਾਈਮ 'ਚ ਆਪਣਾ ਪਸ਼ੂ ਸੇਲ ਹੋ ਗਿਆ ਸੀਗਾ?
ਉਹ ਦੂਜੇ ਦਿਨ ਹੋ ਗਿਆ ਜੀ।
ਠੀਕ ਹੋ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਆ ਜੀ।
ਦੱਸੋ ਜੀ ਖੜੀ ਵੈੜ ਦੀ ਕੀ ਡਿਟੇਲ ਹੈ?
ਹਾਂਜੀ, ਇਹ ਜੀ ਆਪਣਾ ਤੀਜੇ ਸੂਏ ਸੂਈ ਵੀ ਹੈ।
ਗਾਂ। ਠੀਕ ਹੋ ਜੀ।
ਇੱਕ ਮਹੀਨਾ ਹੋ ਗਿਆ ਉਹਨੂੰ ਸੂਈ ਨੂੰ, ਮਗਰ ਇਹਦੇ ਵੱਛੀ ਹੈਗੀ ਤੇ ਅਠਾਰਾਂ ਕਿਲੋ ਦੁੱਧ ਅਸੀਂ ਮਿਣਦੇ ਆਂ ਇਹਦਾ।
ਠੀਕ ਹੋ ਜੀ। ਠੀਕ ਹੋ ਜੀ। ਠੀਕ ਹੋ, ਆਪਾਂ ਜੋਕ ਕੇ ਦੇਵਾਂਗੇ ਅਠਾਰਾਂ ਲੀਟਰ।
ਹਾਂਜੀ ਹਾਂ, ਦੋਨੇ ਪਾਸੇ।
ਵੱਛੀ ਬਾਈ ਆਹ ਆਹ ਬਾਈ ਇਹਦੀ ਵੱਛੀ ਆ, ਮਹੀਨਾ ਹੋ ਗਿਆ ਸੂਈ ਨੂੰ, ਤੀਜਾ ਸੂਆ ਸੂਈ ਹੋਈ ਆ।
ਹਾਂਜੀ, ਔਰਲੀ ਵੱਛੀ ਹੈ ਜੀ।
ਅਠਾਰਾਂ ਲੀਟਰ ਬਾਈ ਦੁੱਧ ਜੋਕ ਕੇ ਦੇਊਗਾ। ਤੇ ਮੂੰਹ ਮੱਥੇ ਹੀ ਦੇਖ ਸਕਦੇ ਹੋ ਬਾਈ ਤੁਸੀਂ, ਬਾਡੀ ਬਣਤਰ ਦੀ ਦੇਖ ਸਕਦੇ ਹੋ ਚੰਗੀ ਆ। ਕੱਢ ਲਓ ਵੀਰ ਬਾਈ, ਤੋਰਾ ਦਿਖਾ ਦਈਏ। ਦੇਖ ਸਕਦੇ ਹੋ ਬਾਈ ਅਠਾਰਾਂ ਲੀਟਰ ਦੁੱਧ ਤਿਆਰ ਆ। ਜੋ ਵੀ ਭਰਾ ਆਵੇ ਤਸੱਲੀ ਕਰਕੇ ਤਿੰਨ ਟਾਈਮ ਚਵਾਈ ਕਰੇ, ਚਾਰ ਟਾਈਮ ਚਵਾਈ ਕਰੇ, ਫਿਰ ਵੈੜ ਲੈ ਕੇ ਜਾਓ ਬਾਈ, ਗਾਂ ਲੈ ਕੇ ਜਾਵੋ। ਤੋਰਾ ਬਾਈ ਤੁਸੀਂ ਦੇਖ ਸਕਦੇ ਹੋ। ਆ ਜਾਓ ਜੀ। ਬਾਈ ਤਾਂ ਵਪਾਰ ਲੈਣ ਦਾ ਕੰਮ ਆ। ਸੋਹਣਾ ਹਵਾਨਾ ਬਾਈ, ਪਿੱਠ ਪੁੜੇ ਦੀ ਚੰਗੀ ਆ, ਚੰਗੇ ਵਜਨ ਚ ਆ। ਬਾਈ ਕੀ ਡਿਮਾਂਡ ਕਰਦੀ ਆ ਆਪਾਂ ਇਹਦੀ?
ਸੀਲ ਸੀਲ ਸੂਲ ਪੂਰੀ ਹੈ, ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਬਹਿ ਜਾਓ, ਐ ਨਹੀਂ ਕੋਈ ਗੱਲ, ਦੋਨੇ ਪਾਸੇ ਬਹਿ ਕੇ ਚੋਣੀ ਜੀ ਇਹਨੂੰ।
ਠੀਕ ਹੋ ਜੀ। ਤੇ ਕੀ ਮੁੱਲ ਕਰਦੀ ਆ?
ਇਹਦਾ ਪਚਵੰਜਾ ਹਜ਼ਾਰ ਹੈ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋ ਜੀ। ਅੱਗੇ ਆ ਜਾਓ ਜੀ, ਕੀ ਡਿਟੇਲ ਆ ਬੈਠ ਦੀ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ, ਤਿੰਨ ਮਹੀਨੇ ਹੋ ਗਏ ਜੀ ਇਹਨੂੰ ਸੂਈ ਨੂੰ।
ਠੀਕ ਹੋ ਜੀ। ਤਿੰਨ ਮਹੀਨੇ ਹੋ ਗਏ ਸੂਈ ਨੂੰ।
ਹਾਂਜੀ, ਉਹ ਵੱਛੀ ਹੈ ਜੀ ਇਹਦੀ ਮਗਰ।
ਆਹ ਬਾਈ ਇਹਦੀ ਵੱਛੀ ਆ, ਤਿੰਨ ਮਹੀਨੇ ਹੋ ਗਏ ਸੂਈ ਨੂੰ। ਤੇ ਦੁੱਧ ਦੁੱਧ ਦਾ ਕੀ ਰਿਕਾਰਡ?
ਪੰਦਰਾਂ ਕਿਲੋ ਦੁੱਧ ਹੈ ਜੀ।
ਪੰਦਰਾਂ ਕਿਲੋ ਦਾ ਤਿਆਰ ਆ ਜੀ ਇਹਦਾ।
ਹਾਂਜੀ ਹਾਂ, ਮਿਣਦੇ ਹਾਂ ਦੁੱਧ ਜੀ।
ਠੀਕ ਹੋ ਜੀ। ਆਪਾਂ ਭਰਾਇਆ ਸੀਮਨ ਸੂਮਨ ਹੁਣ?
ਇਹ ਹੁਣ ਬਣਦੀ ਹੈ ਜੀ ਗਾਂ ਇਹ।
ਹਜੇ ਹੁਣ ਬਣਦੀ ਆ ਜੀ ਆ।
ਹਾਂਜੀ ਹਾਂ, ਕੱਲ੍ਹ ਨੂੰ ਜਾਂ ਪਰਸੋਂ ਭਰਾਵਾਂਗੇ।
ਠੀਕ ਹੋ ਜੀ। ਕੱਢ ਲਓ ਬਾਹਰ। ਵੇਖ ਸਕਦੇ ਹੋ ਬਾਈ ਬਾਡੀ ਬਣਤਰ ਦੀ ਤੁਹਾਡੇ ਸਾਹਮਣੇ ਹੀ ਹਲਕੀ ਆ। ਵੇਖ ਸਕਦੇ ਹੋ ਹਵਾਨਾ ਦੇਖ ਸਕਦੇ ਹੋ ਬਾਈ ਜੀ। ਤਿੰਨ ਮਹੀਨੇ ਹੋ ਗਏ ਬਾਈ ਸੂਈ ਨੂੰ। ਇਸ ਟਾਈਮ ਪੰਦਰਾਂ ਲੀਟਰ ਦੁੱਧ ਤਿਆਰ ਆ। ਮਗਰ ਬਾਈ ਇਹਦੇ ਵੱਛੀ ਆ। ਤਿੰਨ ਮਹੀਨੇ ਹੋ ਗਏ ਸੂਈ ਨੂੰ ਬਾਈ ਜੀ। ਆ ਜਾਓ ਬਾਈ ਜੀ। ਮੂੰਹ ਮੱਥੇ ਹੀ ਦੇਖ ਸਕਦੇ ਹੋ ਬਾਈ, ਰੰਗ ਰੂਪ ਦੀ ਚੰਗੀ ਆ, ਚੰਗਾ ਥਣ ਲੱਗਿਆ ਹੋਇਆ। ਤੋਰਾ ਤੁਸੀਂ ਵੇਖ ਸਕਦੇ ਹੋ, ਸੋਹਣਾ ਹਵਾਨਾ ਬੈਠਦਾ।
ਚੰਗਾ ਹਵਾਨਾ ਵੀਰ। ਚਵਾਈ 'ਚ ਕਿੱਦਾਂ ਜੀ ਇਹ?
ਚੋਇਸ ਚੰਗੀ ਹੈ ਜੀ।
ਠੀਕ ਹੋ ਜੀ। ਤੇ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ ਮੁੱਲ ਜੀ ਬਿਆਲੀ ਹਜ਼ਾਰ ਰੁਪਈਆ ਜੀ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੋ ਜੀ। ਲਾਸਟ ਵਾਲੀ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਹੈ ਜੀ ਇਹ।
ਦੂਜਾ ਸੂਆ, ਕਿੰਨਾ ਟਾਈਮ ਹੋ ਗਿਆ ਕਿ ਸੂਣ ਵਾਲੀ ਹੈ ਜੀ?
ਹਾਂਜੀ। ਨਹੀਂ, ਇਹ ਆਪਾਂ ਜਿਹਤੋਂ ਲਿਆਂਦੀ ਹੈਗੀ, ਇਹ ਕੱਲ੍ਹ ਲਿਆਂਦੀ ਹੈ ਜੀ।
ਹਾਂਜੀ
ਇਹਦਾ ਇੱਕ ਮਹੀਨਾ ਰਹਿੰਦਾ ਸੀਗਾ ਸੂਣ ਚ, ਤੇ ਇਹ ਕ- ਫਲ ਸਿੱਟ ਗਈ ਇਹ।
ਹਾਂਜੀ, ਠੀਕ ਹੈ ਜੀ। ਮਹੀਨ ਮਹੀਨਾ ਪਹਿਲਾਂ ਸੂਪੀ।
ਪਹਿਲਾਂ ਸੂਪੀ, ਮਹੀਨਾ ਪਹਿਲਾਂ ਸੂਪੀ ਜੀ।
ਹਾਂਜੀ,
ਤੇ ਹੁਣ ਇਹਤੇ ਦਵਾਈ ਅਸੀਂ ਕੱਲ੍ਹ ਵੀ ਭਰਾਈ, ਅੱਜ ਵੀ ਭਰਾਵਾਂਗੇ।
ਠੀਕ ਹੋ ਜੀ,
ਇਸ ਟਾਈਮ ਬਾਰਾਂ ਕਿਲੋ ਦੁੱਧ ਮਿਣ ਕੇ ਦੇਵਾਂਗੇ, ਦੁੱਧ ਹੋਰ ਵੀ ਵਧੂਗੀ। ਨੌ ਦਿਨ ਹੋਏ ਇਹਨੂੰ ਫਲ ਸਿੱਟੇ ਨੂੰ।
ਠੀਕ ਹੋ ਜੀ। ਨੌ ਦਿਨ ਹੋਇਆ ਫਲ ਸਿੱਟੇ ਨੂੰ ਤੇ ਬਾਰਾਂ ਲੀਟਰ ਦੁੱਧ ਤਿਆਰ ਹੈ।
ਹਾਂਜੀ, ਬਾਰਾਂ ਲੀਟਰ ਦੁੱਧ ਮਿਣ ਕੇ ਦੇਵਾਂਗੇ। ਸੀਲ ਸੂਲ ਪੂਰੀ ਫੁੱਲ ਆ, ਐਨ ਕੋਈ ਡੱਕਾ ਨੂੰ ਜਮਾਂ ਹੀ ਲੈ।
ਠੀਕ, ਦੇਖ ਸਕਦੇ ਥਣ ਬੰਨੇ ਦੀ ਚੰਗੀ ਆ, ਸੋਹਣਾ ਹਵਾਨਾ।
ਹਾਂ,
ਕੱਢ ਲਓ ਬਾਹਰ ਬਾਈ। ਦੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਚੰਗੀ ਆ, ਸੋਹਣੀ ਹਾਈਟ ਆ ਵੈੜ ਦੀ, ਥੱਲੋਂ ਬਹੁਤ ਸਾਫ਼ ਆ ਬਾਈ, ਦੇਖ ਸਕਦੇ ਹੋ, ਚੰਗਾ ਤੋਰਾ। ਆ ਜਾਓ ਮੋੜ। ਥੱਲੋਂ ਬਹੁਤ ਸਾਫ਼ ਆ ਬਾਈ, ਵੇਖ ਸਕਦੇ ਹੋ ਤੁਸੀਂ। ਬਾਰਾਂ ਲੀਟਰ ਇਸ ਟਾਈਮ ਦੁੱਧ ਤਿਆਰ ਆ। ਤੇ ਬਾਈ ਜੀ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਮੁੱਲ ਆ ਜੀ ਬੱਤੀ ਹਜ਼ਾਰ ਰੁਪਈਆ ਜੀ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਕੀਤਾ ਜਾਊਗਾ। ਤਿੰਨੇ ਗਾਈਆਂ ਪੂਰੀਆਂ ਚਾਰੂ ਆ ਜੀ, ਚੋਣ ਚਾਣ ਨੂੰ ਜਮਾਂ ਪੂਰੀਆਂ ਵਧੀਆ।
ਠੀਕ ਠੀਕ ਹੋ ਜੀ। ਤੇ ਆਪਣਾ ਬਾਈ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਦਸ ਪੰਜ ਤੇਈ ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਦਸ ਪੰਜ ਤੇਈ।
ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਕਿਸੇ ਭਰਾ ਨੂੰ ਚੰਗਾ ਲੱਗਦਾ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।